ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਸਭ ਵਧੀਆ ਠੀਕ ਠਾਕ? ਆਸ ਕਰਦੇ ਆ ਕਿ ਸਭ ਵਧੀਆ ਠੀਕ ਠਾਕ ਹੀ ਹੋਣਗੇ। ਫਤਿਹ, ਤੁਸੀਂ ਵੀ ਕਰੋ ਕੋਈ ਗੱਲ। ਸ਼ਰਮਾਉਣ ਡਿਆ ਫਤਿਹ। ਤੇ ਜਿੱਦਾਂ ਕਿ ਸਾਰਿਆਂ ਨੂੰ ਪਤਾ ਵਾ, ਆਪਾਂ ਪਛਤਾਵਾ ਵੀਡੀਓ ਬਣਾਈ, ਸਾਰਿਆਂ ਨੇ ਬਹੁਤ ਪਿਆਰ ਦਿੱਤਾ, ਸਾਰਿਆਂ ਦਾ ਉਹਦੇ ਵਾਸਤੇ thank you, ਬਹੁਤ ਬਹੁਤ ਧੰਨਵਾਦ। ਤੇ ਹੁਣ ਆਪਾਂ ਉਹਦਾ ਕਰਤਾ ਵਾ ਐਂਡ। ਫਤਿਹ ਵੀਰ, ਕੀ ਗੱਲ ਹੋਈ ਆ? ਇੱਧਰ ਦੱਸੋ। ਉਹ ਆਪਾਂ ਵੀਡੀਓ ਦਾ ਕਰਤਾ ਵਾ ਐਂਡ, ਤੇ ਹੁਣ ਆਪਾਂ ਇਸ ਕਰਕੇ ਵਲੌਗ ਬਣਾਉਣ ਡਏ ਸੀ।
ਜਦੋਂ ਮੇਰਾ ਹੈਪੀ ਬਰਥਡੇ ਆਣਾ ਨਾ, ਆਪਾਂ ਸਾਈਕਲ ਲੈਣਾ, ਠੀਕ ਆ?
ਹਾਂਜੀ। ਜਦੋਂ ਮੇਰਾ ਹੈਪੀ ਬਰਥਡੇ ਆਉਣਾ, ਉਦੋਂ ਆਪਾਂ ਸਾਈਕਲ ਲੈਣਾ ਜੀ, ਠੀਕ ਵਾ? ਠੀਕ ਹੈ, ਦੱਸਤਾ ਆਪਾਂ ਸਾਰਿਆਂ ਨੂੰ ਵੀ ਫਤਿਹ ਵੀਰ ਨੇ ਸਾਈਕਲ ਲੈਣਾ ਹੈਪੀ ਬਰਥਡੇ ਤੇ। ਮੇਰਾ ਨਿਆਣੇ ਹੈਪੀ ਬਰਥਡੇ ਆਂਦੇ, ਮੂੰਹ ਤੇ ਹੈਪੀ ਬਰਥਡੇ ਚੜ੍ਹ ਗਿਆ। ਹੈਪੀ ਬਰਥਡੇ ਆ ਮੇਰਾ, ਹੈਪੀ ਬਰਥਡੇ ਆ ਫਤਿਹ ਦਾ, ਹਨਾ ਫਤਿਹ ਵੀਰ? ਤੇ ਵਲੌਗ ਆਪਾਂ ਇਸ ਕਰਕੇ ਬਣਾਉਣ ਡਏ ਆ ਕਿ ਆਪਾਂ ਸਾਰੇ ਜਾਣਿਆਂ ਕੋਲ ਰਾਏ ਲੈਣੀ ਸੀ ਕਿ ਸਾਨੂੰ ਕਮੈਂਟ ਕਰਕੇ ਸਾਰੇ ਜਾਣੇ ਦੱਸਣ ਵੀ ਕਿਹੜੇ ਟੌਪਿਕ ਤੇ ਆਪਾਂ ਵੀਡੀਓ ਬਣਾਈਏ ਹੁਣ।
ਨੈਕਸਟ ਵੀਡੀਓ ਜਿਹੜੀ ਆ।
ਨੈਕਸਟ ਵੀਡੀਓ, ਕਿਉਂਕਿ ਪਛਤਾਵਾ ਦਾ ਆਪਾਂ ਕਰਤਾ ਵਾ ਐਂਡ, ਅੱਜ ਵੀਡੀਓ ਨਹੀਂ ਆਉਣੀ ਸਾਡੀ। ਅੱਜ ਆਪਾਂ ਚੱਲੇ ਆ ਬਟਾਲੇ ਦਵਾਈ ਲੈਣ। ਫਤਿਹ ਵੀਰ, ਕਿੱਥੇ ਚੱਲੇ ਬਟਾਲੇ?
ਬਟਾਲੇ।
ਕੀ ਕਰਨ ਚੱਲੇ?
ਦਵਾਈ ਲੈਣ।
ਠੀਕ ਹੈ। ਤੇ ਫਿਰ ਆਪਾਂ ਤਾਂ ਕਰਕੇ ਕਿਹਾ ਕਿਉਂਕਿ ਉੱਥੇ ਟਾਈਮ ਵੀ ਸਵੇਰ ਦਾ ਹੀ ਸਕੈਨ ਹੋਣੀ ਆ, ਤੇ ਜੇ ਲੇਟ ਗਏ ਤੇ ਫਿਰ ਵਾਰੀ ਨਹੀਂ ਆਉਣੀ।
ਫਤਿਹ ਨਾ।
ਇਸ ਲਈ ਮੈਂ ਕਿਹਾ ਵੀ ਟੌਪ ਵੀਡੀਓ ਬਣਾ ਕੇ, ਵਲੌਗ ਬਣਾ ਕੇ ਸਾਰਿਆਂ ਨੂੰ ਪੁੱਛਦੇ ਆ ਵੀ ਸਾਰੇ ਜਾਣੇ ਦੱਸੋ ਕਿਹੜਾ ਟੌਪਿਕ ਤੇ ਵੀਡੀਓ ਬਣਾਈਏ। ਜੇ ਕਿਸੇ ਨੇ ਆਪਣੀ ਸਟੋਰੀ ਦੱਸਣੀ ਆ ਤੇ ਇੰਸਟਾਗ੍ਰਾਮ ਦੀ ਆਈਡੀ ਆ Sukhfateh302, ਉੱਥੇ ਮੈਸੇਜ ਕਰਿਓ, ਉੱਥੇ ਤੁਹਾਨੂੰ ਰਿਪਲਾਈ ਦੇਵਾਂਗੇ। ਤੇ ਕੋਈ ਜਿਹਨੇ ਵੀ ਆਪਣੀ ਸਟੋਰੀ ਦੱਸਣੀ ਆ, ਆਪਣੀ ਸਟੋਰੀ ਉੱਥੇ ਦੱਸਿਓ, ਨਹੀਂ ਤੇ ਸਾਰੇ ਜਾਣੇ ਟੌਪਿਕ ਹੀ ਕੋਈ ਦੱਸ ਦਿਓ, ਕਿਉਂਕਿ ਦਿਮਾਗ ਵਿੱਚ ਬੜੇ ਟੌਪਿਕ ਚੱਲਣ ਡੇ ਤੇ ਸਮਝ ਨਹੀਂ ਲੱਗਣ ਡਈ ਵੀ ਕਿਹੜੇ ਤੇ ਵੀਡੀਓ ਬਣਾਈਏ ਤੇ ਕਿਹੜੇ ਤੇ ਨਾ ਬਣਾਈਏ। ਕਿਉਂਕਿ ਆਪਾਂ ਪਹਿਲਾਂ ਦੋ ਵੀਡੀਓ ਚਲਾਈਆਂ ਸੀ, ਉਹਨਾਂ ਨੂੰ ਇੰਨਾ ਪਿਆਰ ਨਹੀਂ ਮਿਲਿਆ ਹਨਾ, ਉਹ ਵਧੀਆ ਨਹੀਂ ਚੱਲੀਆਂ। ਤੇ ਇਸ ਕਰਕੇ ਫਿਰ ਅਸੀਂ ਕਿਹਾ ਚਲੋ ਵਲੌਗ ਬਣਾ ਕੇ ਤੇ ਜਿਨ੍ਹਾਂ ਨੇ ਵੇਖਣੀ ਆ ਵੀਡੀਓ ਤੇ ਕਿਉਂ ਨਾ ਉਹਨਾਂ ਨੂੰ ਹੀ ਪੁੱਛ ਲਿਆ ਜਾਵੇ ਕਿ ਕਿਹੜੇ ਟੌਪਿਕ ਤੇ ਵੀਡੀਓ ਬਣਾਈਏ।
ਹਾਂ।
ਤਾਂ ਏਦਾਂ ਹੀ ਹੈ ਨਾ ਫਤਿਹ ਵੀਰ?
ਤੇ ਫਤਿਹ, ਕਿਹੜੇ ਟੌਪਿਕ ਤੇ ਵੀਡੀਓ ਬਣਾਈਏ?
ਦੱਸੋ ਪਹਿਲਾਂ, ਹੈਂ?
Sukhfateh ਚੈਨਲ ਤੇ।
ਸੁੱਖ ਫਤਿਹ ਚੈਨਲ ਤੇ। ਅੱਛਾ। ਨਹੀਂ, ਸੁੱਖ ਫਤਿਹ ਚੈਨਲ ਤੇ, ਉਹ ਤੇ ਚੈਨਲ ਵਾ, ਵੀਡੀਓ ਕਿਹੜੀ ਬਣਾਈਏ ਉੱਤੇ? ਦੱਸੋ। ਮੈਂ ਪਹਿਲੀ ਸਲਾਹ ਫਤਿਹ ਕੋਲੋਂ ਹੀ ਲੈਣੀ ਹੈ ਨਾ ਫਤਿਹ ਵੀਰ? ਦੱਸੋ। ਦੱਸੋ।
Sukhfateh channel.
ਸੁੱਖ ਫਤਿਹ ਚੈਨਲ ਵਾਲੀ ਤੇ ਹੈਗੀ ਆ, ਵੀਡੀਓ ਕਿਹੜੀ ਬਣਾਉਣੀ ਆ ਉੱਤੇ?
ਸੋਚਿਓ, ਸੋਚਿਓ, ਫੇਰ ਸੋਚੋ।
ਫਤਿਹ ਸੋਚੋ, ਦਿਮਾਗ ਤੇ ਜ਼ੋਰ ਪਾਓ। ਮੇਰੇ ਦਿਮਾਗ ਤੇ ਜ਼ੋਰ ਪਾਉਂਦਾ। ਆਪਣੀ ਅੰਤਰਾਤਮਾ ਨਾਲ ਧਿਆਨ ਕਰ, ਅੰਤਰਾਤਮਾ ਨਾਲ।
ਅੰਤਰਾਤਮਾ ਨਾਲ ਧਿਆਨ ਕਰ।
ਅੰਤਰਾਤਮਾ ਨਾਲ ਵੀ ਬੜਾ ਧਿਆਨ ਕਰਦਾ ਵੇ। ਦੱਸੋ।
ਚੱਲ ਦੱਸ ਦੇ ਹੁਣ।
ਹਜੇ ਡੂੰਘੀ ਸੋਚ ਵਾਲਾ ਜ਼ਿਆਦਾ ਹੀ।
ਚਲੋ, ਬਰਥਡੇ ਤੇ ਤੁਸੀਂ ਕੀ ਲੈਣਾ ਵਾ ਬਰਥਡੇ ਤੇ?
ਸਾਈਕਲ।
ਸਾਈਕਲ ਲੈਣਾ?
ਹੋਰ ਕੀ ਲੈਣਾ?
ਤੇ ਹੁਣ ਕੀ ਲਿਆ ਸੀ ਤੁਸੀਂ? ਇੱਕ ਦੋ ਦਿਨ ਹੋ ਗਏ, ਉਦਣ ਕੀ ਲਿਆਂਦਾ ਸੀ?
Swimming pool.
Swelling pool ਨਹੀਂ, ਸਵੀਮਿੰਗ ਪੂਲ ਲਿਆਂਦਾ। ਹੋਰ ਕੀ ਲਿਆਂਦਾ ਸੀ?
ਹੋਰ?
Bat ball.
ਹੋਰ ਕੀ ਲਿਆਂਦਾ ਸੀ?
ਉਹ ਕੀ ਹੈ?
Study table.
ਚੱਲ ਦਿਖਾਓ ਸਾਰਿਆਂ ਨੂੰ।
ਸਟੱਡੀ ਟੇਬਲ ਲੈ ਕੇ ਆਇਆ ਸੀ।
ਇਹ ਫਤਿਹ ਦਾ Study table.
ਸਟੱਡੀ ਟੇਬਲ ਹੈ।
ਓ ਵਾਓ।
ਇੱਥੇ ਹੀ ਕਰ ਲਓ ਅੱਜ।
ਇਹ ਨਹੀਂ, ਦੂਜੀ ਤਰ੍ਹਾਂ, ਦੂਜੀ ਤਰ੍ਹਾਂ। ਇਹ ਏਦਾਂ।
ਇਹ ਏਦਾਂ। ਕਹਿੰਦਾ ਕਿ ਮੰਮਾ, ਮੈਂ ਥੱਕ ਜਾਨਾ ਵਾਂ ਬੈੱਡ ਤੇ ਬਹਿ ਕੇ, ਮੇਰੇ ਕੋਲ ਕੰਮ ਨਹੀਂ ਹੁੰਦਾ ਤੇ ਮੈਨੂੰ ਸਟੱਡੀ ਟੇਬਲ ਲੈ ਕੇ ਦਿਓ। ਇਹ ਰੱਖ ਦਿਓ, ਰੱਖ ਦਿਓ, ਰੱਖ ਦਿਓ। ਫਤਿਹ ਵੀਰ ਮੇਰੇ ਲਾਗੇ ਵੀ ਬਹੁਤ ਕੰਮ ਕਰਦਾ, ਮੇਰੀ ਚੱਪਲ ਥੱਲੇ ਬੈੱਡ ਤੇ ਵੜ ਜੇ, ਦਬਾ ਦਬ ਉੱਤਰ ਕੇ ਕੱਢ ਕੇ ਦਿੰਦਾ, ਪਾਣੀ ਮੰਗਾਂ ਲਿਆ ਕੇ ਦਿੰਦਾ ਵਾ। ਫਤਿਹ, ਆਹ ਭਾਂਡੇ ਤੂੰ ਰਸੋਈ 'ਚ ਰੱਖ ਆਓ, ਭੱਜ ਕੇ ਨਾਲ ਨਿੱਕੇ ਨਿੱਕੇ ਮਤਲਬ ਕੰਮ ਕਰ ਦਿੰਦਾ, ਲਾਗੋਂ ਹੈਲਪ ਕਰ ਦਿੰਦਾ ਮੇਰੇ।
ਚਲੋ ਉੱਪਰ ਬਹਿ ਕੇ ਦਿਖਾ ਲਓ ਸਾਰਿਆਂ ਨੂੰ ਬੈਠ ਕੇ।
ਏਦਾਂ ਹੀ ਹੈ ਨਾ ਫਤਿਹ ਵੀਰ?
ਓ ਵਾਓ।
ਤੇ ਜੇ ਅੰਦਰ ਇੱਧਰ ਕੱਪੜਿਆਂ ਦਾ ਖਲਾਰਾ ਪਿਆ ਹੋਵੇ, ਫਤਿਹ ਨੂੰ ਫੜਾਉਂਗੀ, ਫਤਿਹ ਆਹ ਕੱਪੜੇ ਫੜਾ, ਫੜ ਕੇ ਦੂਜੇ ਅੰਦਰ ਰੱਖ, ਦੂਜੇ ਅੰਦਰ ਰੱਖ ਆਉਂਦਾ ਵਾ।
ਹਾਂ, ਚੱਲ 1 2 ਸੁਣਾਓ।
ਕਹੋ ਜੇ ਮੂੰਹ ਨਹੀਂ ਹੈ। ਨਾ ਕਿਸੇ ਨੂੰ ਸਮਝ ਲੱਗੇ ਜਿਹੜੇ ਬੋਲਣ ਡਿਆ ਵਾ।
C for?
C for
D for?
E for E for
E for? F for?
ਰਹਿਣ ਦੋ, ਐਵੇਂ ਸਮਝ ਲੱਗਣ ਨਹੀਂ ਡਈ ਕੀ ਕਰਨ ਡਿਆ।
ਇਹ ਕੀ ਕਰ ਜਾਂਦਾ? A for, B for ਬੋਲੋ, C for ਟਣ, D for ਡੋਲੋ।
ਟਾਈਮ ਹੋ ਗਿਆ ਜੀ।
ਏਦਾਂ ਹੀ ਕਰ ਜਾਂਦਾ।
ਮੈਂ ਕੀ ਆਖਣ ਡਈ, ਉੱਠੋ, ਉੱਠੋ, ਟਾਈਮ ਹੋ ਗਿਆ ਵਾ। ਹੁਣ ਉੱਥੇ ਜਾ ਕੇ ਫਿਰ ਵਾਰੀ ਦਾ ਤੇ ਫਿਰ
ਦਵਾਈ ਲੈਣ ਲੱਗੇ ਮੰਮਾ ਲਈ।
ਹਾਂ, ਦਵਾਈ ਲੈਣ ਚੱਲੇ ਮੰਮਾ ਲਈ।
ਤੇ ਸਾਰੇ ਜਾਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹੜੇ ਟੌਪਿਕ ਤੇ ਵੀਡੀਓ ਬਣਾਈਏ ਕਮੈਂਟ ਕਰਕੇ। ਤੇ ਜੇ ਕਿਸੇ ਨੇ ਸਟੋਰੀ ਦੱਸਣੀ ਆ, ਫੇਰ ਇੱਕ ਵਾਰੀ ਦੱਸ ਦਿੰਨੀ ਆ, ਇੰਸਟਾਗ੍ਰਾਮ ਦੀ ਆਈਡੀ ਆ Sukhfateh302, ਉੱਥੇ ਮੈਸੇਜ ਕਰਕੇ ਤੇ ਜ਼ਰੂਰ ਆਪਣੀ ਸਟੋਰੀ ਦੱਸਿਓ, ਫਿਰ ਆਪਾਂ ਉੱਥੇ ਸਟੋਰੀ ਬਣਾਵਾਂਗੇ।
Sukhfateh302।
ਹਾਂ, 302। ਤੇ ਉੱਥੇ ਜ਼ਰੂਰ ਮੈਸੇਜ ਕਰਿਓ। ਬਾਕੀ ਜਿੱਦਾਂ ਤੁਸੀਂ ਪਛਤਾਵੇ ਨੂੰ ਪਿਆਰ ਦਿੱਤਾ, ਜਿਹੜੀ ਸਾਡੀ ਆਉਣ ਵਾਲੀ ਵੀਡੀਓ ਵਾ, ਤੇ ਆਪਾਂ ਆਸ ਕਰਦੇ ਤੁਹਾਡੇ ਤੋਂ ਵੀ ਉੱਤੇ ਉਹਨੂੰ ਵੀ ਵੱਧ ਤੋਂ ਵੱਧ ਪਿਆਰ ਦਿਓ। ਹਾਂ। ਵਿੱਚ ਜੇ ਪਛਤਾਵਾ ਤੋਂ ਖਿੱਝ ਗਏ ਸੀ ਤੇ ਹੁਣ ਆਪਾਂ ਐਂਡ ਕਰਤਾ। ਹੁਣ ਕੱਲ ਦੇ ਕਮੈਂਟ ਆਉਣ ਡੇ, ਦੀਦੀ ਸੀਜ਼ਨ 2 ਲੈ ਕੇ ਆਓ, ਹਜੇ ਪੰਜ ਸੱਤ ਪਾਰਟ ਹੋਰ ਬਣਾਓ।
ਹਾਂ।
ਏਦਾਂ। ਤੇ ਜਦੋਂ ਆਪਾਂ ਬਣਾਉਂਦੇ ਉਦੋਂ ਖਿੱਝ ਗਏ।
ਫਤਿਹ, ਰੁਕ ਜਾ, ਇੱਕ ਚੀਜ਼ ਵਿਖਾ ਲਈਏ ਸਾਰਿਆਂ ਨੂੰ। ਇੱਕ ਮੈਂ ਚੀਜ਼ ਦੱਸਣ ਲੱਗਾ। ਚਲੋ ਹੁਣ ਰੁਪਈਏ ਦਾ ਮੁੱਲ ਤੇ ਬਹੁਤ ਹਨਾ ਘਟ ਗਿਆ, ਪਰ ਹੈ ਰੁਪਈਆ ਹੀ ਆ। ਰੁਪਈਏ ਦੇ ਜਿਹੜਾ ਸੈਕਿੰਡ ਪਾਰਟ ਹੁੰਦਾ, ਜਿਹਨੂੰ ਸਾਨੂੰ ਅੱਜ ਤੋਂ ਲਾ ਲਓ।
ਓ ਫਤਿਹ ਵੀਰ।
ਫਤਿਹ ਦੀ ਬਾਜੀ ਬੜੀ ਜ਼ੋਰ ਦੀ ਪੈ ਗਈ। ਓ ਚੱਲ ਚੱਲ ਚੱਲ, ਕੋਈ ਗੱਲ ਨਹੀਂ, ਰੋਣਾ ਨਹੀਂ।
ਆ ਜਾਓ, ਆ ਜਾਓ। ਉਹ ਤਾਂ ਖੋਲਿਆ ਨਹੀਂ ਤੁਸੀਂ, ਆ ਜਾਓ, ਆ ਜਾਓ।
ਰੋਣਾ ਨਹੀਂ। ਏਦਾਂ ਨਹੀਂ ਪੁੱਤ ਬਹੀਦਾ ਹੋਈਦਾ।
ਇੱਧਰ ਆਓ, ਮੰਮਾ ਲਾਗੇ ਆਓ।
ਉੱਠੋ ਫਤਿਹ।
ਡਿੱਗ ਡਿੱਗ ਕੇ ਵੱਡੇ ਹੋਈ ਤੇ ਸ਼ੇਰ ਪੁੱਤ ਵੱਡਾ ਹੋ ਗਿਆ ਹੁਣ।
ਨਾਲੇ ਕੋਈ ਗੱਲ ਨਹੀਂ, ਡਿੱਗ ਗਿਆ ਫਿਰ ਕੀ ਹੈ?
ਸ਼ੇਰ ਪੁੱਤ ਵੱਡਾ ਹੋ ਗਿਆ।
ਤੇ ਨਾ ਜਦੋਂ ਆਪਾਂ ਨੂੰ ਅੱਜ ਤੋਂ ਲਾ ਲਓ 2010 ਦੇ ਲਾਗੇ ਲੁਗੇ ਪੈਸੇ ਮਿਲਦੇ ਹੁੰਦੇ ਤੇ ਬੜੇ ਖੁਸ਼ ਹੋਣਾ ਵੀ ਸਾਨੂੰ ਆਹ ਪੈਸੇ ਮਿਲੇ ਆ। ਇਹ ਉਹ ਆ, ਆਹ ਵਾਲੇ ਪੈਸੇ, ਇਹ ਅੱਧਾ ਪੈਸਾ, ਧੇਲੀ ਜਿਹਨੂੰ ਕਹਿੰਦੇ, ਧੇਲੀ ਸਾਡੇ ਲੱਭੀ ਸੀ ਤੇ ਬਾਹਰ ਪਈ ਸੀ ਸੁੱਖ, ਮੈਨੂੰ ਬੜਾ ਹੋਰ ਤਰ੍ਹਾਂ ਹੋਇਆ, ਮੈਂ ਚੁੱਕ ਕੇ ਅੰਦਰ ਲਿਆਂਦੀ। ਮੈਂ ਕਿਹਾ ਕਿਸੇ ਵੇਲੇ ਇਹਦਾ ਬੜਾ ਮੁੱਲ ਹੁੰਦਾ ਸੀ।
ਧੇਲੀ ਨਹੀਂ ਡਿੱਗਣੀ ਚਾਹੀਦੀ।
ਧੇਲੀ 50 ਪੈਸੇ।
ਹਾਂ, ਚਲੋ ਫਿਰ ਉੱਠੋ, ਚੱਲੀਏ ਹੁਣ।
ਚਲੋ ਠੀਕ ਆ, ਓਕੇ। ਓ ਵੇ ਸਾਡੇ ਪੈਸੇ ਲਵਾਉਣ ਜਾਣ ਡਈ, ਹਨਾ ਪੱਪੇ? ਸਾਡੇ ਪੈਸੇ ਖਰਾਬ ਕਰਨ ਜਾਣ ਡਈ ਡਾਕਟਰ ਦੇ ਕੋਲ। ਓ ਜਾਣ ਡਈ ਡਾਕਟਰ ਦੇ ਕੋਲ। ਫਤਿਹ, ਸਾਡੇ ਪੈਸੇ ਖਰਾਬ ਕਰਨੇ ਇਹਨੇ। ਓ ਨਿਤਿਨ ਗੁਪਤੇ ਦੇ ਚਲ ਗਈ ਉਹ। ਹਨਾ ਫਤਿਹ? ਕੀ ਕਰਨ ਗਈ ਆ ਮੰਮਾ?
ਪੈਸੇ ਖਰਾਬ ਕਰਨ।
ਹਾਂ, ਡਾਕਟਰ ਨੂੰ ਪੈਸੇ ਦੇਣ। ਸਾਡੇ ਤੇ ਬਹੁਤੇ ਪੈਸੇ ਖਰਚਾ ਤੇ ਹਨਾ, ਸਾਰੇ ਹੀ ਪੈਸੇ ਬਰਬਾਦ ਕਰ ਦਿੱਤੇ। ਕੀ ਕੀਤਾ?
ਸਾਰੇ ਪੈਸੇ ਬਰਬਾਦ ਕਰ ਦਿੱਤੇ।
ਯਾਰ ਗਲਤ ਗੱਲ ਆ ਹਨਾ, ਕੀ ਕਰੀਏ ਹੁਣ?
ਮੈਂ ਵੀ ਤਾਂ ਪੈਸੇ ਬਰਬਾਦ ਕੀਤੇ।
ਕਿੱਦਾਂ?
ਚੀਜ਼ੀਆਂ ਲੈ ਲੈ ਕੇ।
ਹਾਏ, ਚੀਜ਼ਾਂ ਖਾ ਖਾ ਕੇ ਤੂੰ ਵੀ ਪੈਸੇ ਬਰਬਾਦ ਕੀਤੇ ਆ? ਕਿੰਨੇ ਕੁ?
ਇੱਕ ਚੀਜ਼ੀ।
ਓ, ਬੜੇ ਪੈਸੇ ਤੂੰ ਵੀ ਬਰਬਾਦ ਕੀਤੇ ਆ ਯਾਰ। ਤੇ ਮੇਰੀ ਗੱਲ ਸੁਣ, ਤੇ ਮੰਮਾ ਨੂੰ ਪਤਾ ਨਹੀਂ ਨਾ ਲੱਗਦਾ ਕੁਛ? ਕੀ ਨਹੀਂ ਪਤਾ ਲੱਗਦਾ?
ਪਤਾ ਲੱਗਦਾ, ਨਹੀਂ ਪਤਾ ਲੱਗਦਾ।
ਨਹੀਂ ਪਤਾ ਲੱਗਦਾ। ਠੀਕ ਆ। ਤੇ ਉਹ ਦੇਖ ਹੋਏ। ਫਤਿਹ, ਤੂੰ ਕੀ ਕਰਨ ਡਿਆ ਵਾ? ਨਹੀਂ, ਕੀ ਕਰਨ ਡਿਆ ਵਾ ਤੂੰ? ਅੱਛਾ, ਚਲੋ ਜੀ, ਠੀਕ ਆ, ਓਕੇ। ਬੜੀਆਂ ਗੱਲਾਂ ਬਾਤਾਂ ਹੋ ਗਈਆਂ। ਫਤਿਹ ਨੇ ਵੇਖੋ ਆਪਣੀਆਂ ਨਿੱਕੀਆਂ ਨਿੱਕੀਆਂ ਗੱਲਾਂ ਕਿੰਨੀਆਂ ਦੱਸੀਆਂ। ਤੇ ਠੀਕ ਆ ਜੀ, ਓਕੇ, ਫਿਰ ਬਾਏ ਬਾਏ। ਸਾਰੇ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਿਓ। ਫਤਿਹ, ਕੀ?
ਸਾਰੇ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਿਓ।
ਨਾਲੇ ਕੀ ਕਰਿਓ?
ਲਾਈਕ, ਸ਼ੇਅਰ ਤੇ ਕਮੈਂਟ।
ਸਬਸਕ੍ਰਾਈਬ।
ਸਬਸਕ੍ਰਾਈਬ।
ਕਿਹੜੇ ਚੈਨਲ ਨੂੰ?
Sukhfateh channel.
ਹਾਂ, ਓਕੇ ਜੀ, ਚਲੋ ਬੁਲਾ ਦਿਓ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬੁਲਾ ਦਿਓ ਫਿਰ ਸਾਰਿਆਂ ਨੂੰ। ਬਾਏ ਬਾਏ, ਸਤਿ ਸ਼੍ਰੀ ਅਕਾਲ।